ਦੇਖ ਸਕਦੇ ਹੈਗੇ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੰਪੀਟੀਸ਼ਨ ਬੜਾ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜਦੋਂ ਵੀ ਕਿਸੇ ਨਾ ਕਿਸੇ ਪ੍ਰੋਡਕਟ ਦੀ ਮਸ਼ਹੂਰੀ ਕੀਤੀ ਜਾਂਦੀ ਹੈ ਤਾਂ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਵੀ ਉਹ ਉਹ ਚੀਜ਼ਾਂ ਖਰੀਦਣ। ਪਰ ਐਚਪੀ ਕੰਪਨੀ ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਕੁਝ ਕੂਪਨ ਰੱਖੇ ਗਏ ਸੀਗੇ ਵੀ ਜਦੋਂ ਤੁਸੀਂ ਪੈਟਰੋਲ ਪਾਵੋਗੇ ਤਾਂ ਤੁਹਾਨੂੰ ਇਹ ਕੂਪਨ ਦਿੱਤਾ ਜਾਊਗਾ ਤੇ ਤੁਹਾਨੂੰ ਇਹ ਇੰਨੇ ਇਨਾਮ ਆ ਜਿਹੜੇ ਨਿਕਲਣਗੇ। ਤੇ ਅੱਜ ਬਾਘਾਪੁਰਾਣਾ ਵਿੱਚ ਅ, ਅਗਰਵਾਲ ਸਰਵਿਸ ਸਟੇਸ਼ਨ ਦੇ ਉੱਪਰ ਇੱਕ ਇਨਾਮ ਕੱਢੇ ਗਏ ਹੈਗੇ ਆ, ਜਿੱਥੇ ਅ, ਮਤਲਬ ਹੁਣੇ ਹੀ ਉਹਨਾਂ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਤੇ ਕੰਪਨੀ ਦੇ ਜਿਹੜੇ ਅਧਿਕਾਰੀ ਵੀ ਇੱਥੇ ਪਹੁੰਚੇ ਹੈਗੇ। ਤਸਵੀਰਾਂ 'ਚ ਇੱਕ ਵਾਰ ਵੇਖ ਲਓ, ਜਿਨ੍ਹਾਂ ਨੂੰ ਇਨਾਮ ਨਿਕਲੇ ਉਹ ਵੀ ਇੱਥੇ ਪਹੁੰਚੇ ਹੋਏ ਆ ਤੇ ਇਨਾਮ ਦੇਣ ਵਾਲੇ ਵੀ ਪਹੁੰਚੇ ਹੋਏ ਆ ਤੇ ਪੈਟਰੋਲ ਪੰਪ ਦੇ ਓਨਰ ਵੀ ਇੱਥੇ ਖੜੇ ਹੋਏ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਇਸ ਕੰਪਨੀ ਦੇ ਅਧਿਕਾਰੀ ਉਹਨਾਂ ਨਾਲ ਗੱਲਬਾਤ ਕਰੂੰਗਾ। ਜਿਵੇਂ ਤੁਸੀਂ ਲੋਕਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਕੰਪਨੀ ਵੱਲੋਂ ਕੂਪਨ ਸਿਸਟਮ ਰੱਖਿਆ ਗਿਆ ਸੀਗਾ ਵੀ ਤੁਸੀਂ ਪੈਟਰੋਲ ਪਾਓਗੇ ਤਾਂ ਤੁਹਾਨੂੰ ਕੂਪਨ ਮਿਲੂਗਾ ਤਾਂ ਇਨਾਮ ਨਿਕਲਣਗੇ, ਇਹ ਸਾਰੀ ਸਕੀਮ ਕਿਸ ਤਰ੍ਹਾਂ ਦੀ ਸੀਗੀ ਤੇ ਕਦੋਂ ਤੋਂ ਲੈ ਕੇ ਕਦੋਂ ਤੱਕ ਚਲਾਈ?
ਇਹ ਸਾਡੀ ਜੀ ਸਪਟੈਂਬਰ ਫਸਟ ਤੋਂ ਲੈ ਕੇ ਸਾਡੀ ਪੰਦਰਾਂ ਨਵੰਬਰ ਤੱਕ ਸਕੀਮ ਸੀਗੀ ਤੇ ਇਹ ਐਕਸਟੈਂਡ ਕੀਤਾ ਗਿਆ ਸੀ। ਪੰਜਾਹ ਦਿਨ ਵਾਸਤੇ ਸਕੀਮ ਚੱਲੀ ਹੈ। ਸਾਨੂੰ ਕਸਟਮਰ ਦਾ ਬਹੁਤ ਅੱਛਾ ਰਿਸਪਾਂਸ ਆਇਆ ਸੀਗਾ। ਇਹਦੇ ਵਿੱਚ ਹੀ ਦੀਵਾਲੀ ਦਾ ਫੈਸਟੀਵਲ ਵੀ ਸੀਗਾ, ਜਿਹਦੇ ਕਰਕੇ ਸਾਨੂੰ ਕਸਟਮਰ ਤੋਂ ਆਇਆ, ਡੀਲਰਸ ਨੇ ਕੀਤਾ ਕਿ ਇਹਨੂੰ ਐਕਸਟੈਂਡ ਕੀਤਾ ਜਾਵੇ। ਬਹੁਤ ਵਧੀਆ ਰਿਸਪਾਂਸ ਸੀਗਾ ਇਹਦਾ।
ਜਿਵੇਂ ਕੋਈ ਪੈਟਰੋਲ ਪਾਉਣ ਵਾਸਤੇ ਆਉਂਦੇ ਸੀ, ਉਹਨਾਂ ਦੀ ਕੋਈ ਲਿਮਟ ਸੀ ਵੀ ਤੁਸੀਂ ਇੰਨੇ ਦਾ ਪਾਓਗੇ ਤਾਂ ਕੂਪਨ ਤਾਂ ਮਿਲ?
ਹਾਂਜੀ ਹਾਂਜੀ ਟੂ ਵੀਲਰ ਦੇ ਵਿੱਚ ਜੀ ਤਿੰਨ ਸੌ ਰੁਪਏ ਦੇ ਪੈਟਰੋਲ ਤੇ ਪੰਜ ਸੌ ਰੁਪਏ ਦਾ ਪੈਟਰੋਲ ਤੇ ਪਾਵਰ ਪਚਾਨਵੇਂ ਜਿਹੜਾ ਸਾਡਾ ਬ੍ਰਾਂਡਡ ਪੈਟਰੋਲ ਹੈ, ਉਹ ਤਿੰਨ ਸੌ ਰੁਪਏ ਦਾ ਸੀਗਾ ਤੇ ਫੋਰ ਵੀਲਰ ਵਿੱਚ ਸਾਡਾ ਸੀਗੀ ਦੋ ਹਜ਼ਾਰ ਰੁਪਏ ਦਾ ਪੈਟਰੋਲ ਤੇ ਪੰਦਰਾਂ ਸੌ ਰੁਪਏ ਦਾ ਪਾਵਰ ਪਚਾਨਵੇਂ।
ਜਿਹੜਾ ਤੁਸੀਂ ਇਹ ਪਾਵਰ ਪਚਾਨਵੇਂ ਪੈਟਰੋਲ ਆਇਆ ਹੈ, ਇਹਦੇ ਵਿੱਚ ਕੀ ਫਰਕ ਹੈ ਦੂਜੇ ਪੈਟਰੋਲ ਨਾਲੋਂ ਜਿਹੜਾ ਤੁਸੀਂ ਲੋਕਾਂ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ ਕਰਦੇ ਹੋ?
ਪਾਵਰ ਪਚਾਨਵੇਂ ਹੈ ਜਿਹੜਾ ਸਾਡਾ ਪਚਾਨਵੇਂ ਓਕਟੇਨ ਪੈਟਰੋਲ ਹੈਗਾ। ਇਹਦੇ ਵਿੱਚ ਐਨਰਜੀ ਬੂਸਟਰਸ ਹੁੰਦੇ ਆ ਪੈਟਰੋਲ ਦੇ ਵਿੱਚ, ਜਿਹੜਾ ਕਿ ਸਾਡੀ ਗੱਡੀ ਦੀ ਮਾਈਲੇਜ ਨੂੰ ਹੋਰ ਵਧਾਉਂਦਾ ਹੈਗਾ। ਗੱਡੀ ਜਿਹੜੀ ਜਿੱਦਾਂ ਪੁਰਾਣੀ ਹੁੰਦੀ ਰਹਿੰਦੀ, ਉਹਦੇ ਵਿੱਚ ਕਾਰਬਨ ਡਿਪੋਜ਼ਿਟ ਹੁੰਦਾ ਹੈ, ਉਹ ਕਾਰਬਨ ਡਿਪੋਜ਼ਿਟ ਨੂੰ ਹੋਣ ਤੋਂ ਘਟਾਉਂਦਾ ਹੈਗਾ ਤੇ ਸਾਡੀ ਮਾਈਲੇਜ ਦੇ ਵਿੱਚ ਵੀ ਕਾ- ਕਾਫੀ ਫਰਕ ਪੈਂ- ਪੈਂਦਾ ਹੈ। ਲੌਂਗ ਰਨ ਦੇ ਵਿੱਚ ਗੱਡੀ ਦੇ ਇੰਜਨ ਦੀ ਲਾਈਫ ਵਧੀਆ ਰਹਿੰਦੀ ਹੈ।
ਇਹਦਾ ਪ੍ਰਾਈਸ ਦਾ ਕੀ ਪਤਾ?
ਇਹਦਾ ਪ੍ਰਾਈਸ ਅਪਰੋਕਸੀਮੇਟਲੀ ਤਿੰਨ ਰੁਪਏ ਥੋੜਾ ਕਾਸਟਲੀ ਪੈਂਦਾ ਪੈਟਰੋਲ ਤੋਂ।
ਇਹ ਇਹ ਹੁਣ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਸਾਰਾ ਲਾਂਚ ਹੋ ਚੁੱਕਿਆ ਹੈ?
ਹਾਂਜੀ ਹਾਂਜੀ ਪੂਰੇ ਇੰਡੀਆ ਦੇ ਵਿੱਚ ਐਚਪੀ ਦੇ ਪੈਟਰੋਲ ਪੰਪਸ ਤੇ, ਚੁਣਿੰਦਾ ਪੰਪਾਂ ਤੇ ਪਾਵਰ ਪਚਾਨਵੇਂ ਮਿਲਦਾ ਹੈ।
ਜਿਹੜੇ ਅੱਜ ਤੁਸੀਂ ਇਨਾਮ ਵੰਡੇ ਹੈਗੇ, ਕਿੰਨੇ ਲੋਕਾਂ ਨੂੰ ਇਨਾਮ ਦਿੱਤੇ ਆ ਤੇ ਕਿਹੜੇ ਕਿਹੜੇ?
ਜਿਹੜੇ ਇਨਾਮ ਹੈਗੇ ਆ ਕੁੱਲ, ਅਗਰ ਅਸੀਂ ਸਾਰੇ ਛੋਟੇ ਛੋਟੇ ਵੱਡੇ ਇਨਾਮ ਕਾਊਂਟ ਕਰੀਏ ਤਾਂ ਇਹ ਕਮ ਘੱਟੋ ਘੱਟ ਅੱਠ ਸੌ ਲੋਕਾਂ ਨੂੰ ਇਹ ਸਕੀਮ ਦਾ ਲਾਭ ਪਹੁੰਚਿਆ ਹੈਗਾ, ਜਿਹਦੇ ਵਿੱਚ ਮੈਗਾ ਪ੍ਰਾਈਜ਼ਸ ਜਿੱਦਾਂ ਆਈਫੋਨ ਹੈਗਾ, ਉਹ ਇੱਕ ਆਈਫੋਨ ਸੀਗਾ, ਦੋ ਸਾਡੇ ਟੀਵੀ ਸੀ, ਤਿੰਨ ਸਾਡੇ ਵਾਸ਼ਿੰਗ ਮਸ਼ੀਨਾਂ ਤੇ ਛੇ ਸਾਈਕਲਾਂ ਸੀਗੀਆਂ ਇਹਦੇ ਵਿੱਚ।
ਇਹ ਪੂਰੇ ਭਾਰਤ ਦੇ ਵਿੱਚ ਸੀਗਾ ਜਿਹੜਾ ਤੁਸੀਂ ਅੱਠ ਸੌ ਇਨਾਮ ਵੰਡੇ ਆ?
ਇਹ ਸਿਰਫ ਸਾਡੇ ਨਾ ਸੱਤ ਜ਼ਿਲ੍ਹੇ ਹੈਗੇ ਬਠਿੰਡਾ ਦੇ, ਅਹ, ਖੇਤਰੀ ਕਾਰਿਆਲय ਦੇ ਅੰਦਰ ਆਉਂਦੇ, ਪੰਜਾਬ ਦੇ ਸੱਤ ਜ਼ਿਲ੍ਹਿਆਂ ਵਿੱਚ ਇਹ ਸਕੀਮ ਸੀਗੀ।
ਬਾਘਾਪੁਰਾਣਾ ਦੇ ਵਿੱਚ ਕਿੰਨੇ ਇਨਾਮ ਐਸੇ?
ਇਕੱਲੇ ਬਾਘਾ ਪੁਰਾਣੇ ਵਿੱਚ ਤਿੰਨ ਇਨਾਮ ਨੇ ਅਗਰਵਾਲ ਸਰਵਿਸ ਸਟੇਸ਼ਨ ਦੇ। ਹਾਂਜੀ, ਵੱਡੇ ਇਨਾਮਾਂ ਦੀ ਗੱਲ ਕਰੀਏ, ਛੋਟੇ ਇਨਾਮ ਤਾਂ ਕਾਫੀ ਨਿਕਲੇ ਨੇ।
ਕਾਫੀ।
ਤੇ ਅਹ, ਜੀ- ਇਹ ਤੋਂ ਅੱਗੇ ਤੁਹਾਡੀ ਕੰਪਨੀ ਆ ਹੋਰ ਲੋਕਾਂ ਨੂੰ ਕੀ ਸਹੂਲਤ ਦੇਣਾ ਚਾਹੁੰਦੀ ਹੈ ਵੀ ਜਿਵੇਂ ਜਿਵੇਂ ਮਤਲਬ ਤੁਹਾਡੀ ਜਿਹੜੀ ਕੰਪਨੀ ਦੇ ਸੇਲ ਵੀ ਵਧੇ ਜਾਂ ਜਿਹੜਾ ਪਾਵਰ ਬੂਸਟਰ ਵੀ ਪਚਾਨਵੇਂ ਲੈ ਕੇ ਆਏ ਆ, ਉਹਦੇ ਬਾਰੇ ਹੋਰ ਅੱਗੇ ਵੀ ਕੋਈ ਕੰਸੈਪਟ ਹੈ?
ਅਸੀਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡੀ ਕੰਪਨੀ ਸਸਟੇਨੇਬਿਲਿਟੀ ਵੱਲ ਫੋਕਸ ਹੈ ਸਾਡਾ। ਸਸਟੇਨੇਬਲ ਫਿਊਲਸ ਹੈ, ਜਿਵੇਂ ਸੀਐਨਜੀ ਵਗੈਰਾ ਵੀ ਅਸੀਂ ਲੈ ਕੇ ਆ ਰਹੇ ਕਾਫੀ ਪੰਪਾਂ ਤੇ। ਪਾਵਰ ਪਚਾਨਵੇਂ ਵੀ ਸਾਡਾ ਜਿੱਦਾਂ ਹੋਰ ਈ ਟਵੰਟੀ ਫਿਊਲ ਹੈਗਾ, ਜਿਹਦੇ ਨਾਲ ਸਾਡਾ ਪੋਲਿਊਸ਼ਨ ਘੱਟ ਹੁੰਦਾ ਹੈ। ਕੋਈ ਵੀ ਫਿਊਲ ਜਿਹੜੇ ਨਾਲ ਪੋਲਿਊਸ਼ਨ ਘੱਟ ਹੈ, ਸਾਡੀ ਕੰਪਨੀ ਸਪੋਰਟ।
ਅਹ ਅਮਿਤ ਜੀ, ਜਿਵੇਂ ਤੁਸੀਂ ਇਹ ਸਾਰਾ ਫੰਕਸ਼ਨ ਇੱਥੇ ਰੱਖਿਆ ਲੋਕਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਅਹ ਜਿਹੜਾ ਆਈਫੋਨ ਨਿਕਲਿਆ ਜਾਂ ਮਸ਼ੀਨਾਂ ਟੀਵੀ ਨਿਕਲੇ ਹੈਗੇ ਆ, ਕਿੰਨੇ ਕਸਟਮਰ ਤੁਹਾਡੇ ਜਿਹੜੇ ਜਦੋਂ ਤੁਸੀਂ ਇਹ ਸਾਰੇ ਇਨਾਮ ਦੇ ਪ੍ਰੋਗਰਾਮ ਲਿਆਉਂਦੇ ਹੋ?
ਤਿੰਨ ਕਸਟਮਰ ਸੀ। ਸਾਰਿਆਂ ਨਾਲੋਂ ਫਸਟ ਇਨਾਮ ਜਿਹੜਾ ਸੀ, ਸਾਰਿਆਂ ਨਾਲੋਂ ਵੱਡਾ ਇਨਾਮ ਆਈਫੋਨ ਸੀਗਾ, ਉਹ ਵੀ ਆਪਣੇ ਕਸਟਮਰ ਨੂੰ ਨਿਕਲਿਆ। ਉਸ ਤੋਂ ਬਾਅਦ ਜਿਹੜੇ ਟੀਵੀ ਕੱਢ ਰਹੇ ਸੀ ਦੋ, ਉਹ ਚੋਂ ਇੱਕ ਟੀਵੀ ਆਪਣੇ ਕਸਟਮਰ ਨੂੰ ਨਿਕਲਿਆ ਜੀ। ਐਂਡ ਲਾਸਟ ਤੇ ਆਪਣਾ ਬੋਟ ਨਿਕਲੇ ਸੀ ਏਅਰਪੋਡਸ, ਇੱਕ ਸੌ ਚੌਦਾਂ ਪੀਸ ਸੀਗੇ, ਉਹ ਆਪਣੇ ਕਸਟਮਰ ਨੂੰ ਨਿਕਲਿਆ।
ਇਹ ਤੁਹਾਡੇ ਮਤਲਬ ਪੰਪ ਤੋਂ ਜਿਨ੍ਹਾਂ ਵੱਲੋਂ ਤੇਲ ਪਵਾਇਆ ਗਿਆ ਸੀ ਉਹਨਾਂ ਨੂੰ
ਪਵਾਇਆ ਗਿਆ ਕੂਪਨ, ਹਾਂਜੀ, ਤੇਲ ਪਵਾਇਆ ਗਿਆ, ਕੂਪਨ ਲੈ ਗਏ, ਉਹਨਾਂ ਨੂੰ ਨਿਕਲਿਆ ਜੀ।
ਕਿੱਦਾਂ ਦੇ ਇਨਾਮ ਨਿਕਲਿਆ? ਆਈਫੋਨ ਵਾਲੇ ਵੀ ਖੜੇ ਹੈਗੇ ਆ। ਉਸ ਤੋਂ ਪਹਿਲਾਂ ਕਿ ਤੁਹਾਡੀ ਮਸ਼ੀਨ ਛੱਤ ਨਿਕਲੀ ਹੈਗੀ ਆ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਆ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਬਿਲਾਸਪੁਰ ਤੋਂ ਆਇਆ ਤੇ ਇੱਧਰ ਅਕਸਰ ਮੋਗੇ ਜਾਂਦੇ ਨੇ, ਪੰਪ ਤੋਂ ਤੇਲ ਪਵਾਈਦਾ ਸੱਗੜ ਫਲੋਰ ਤੋਂ। ਉਹਨਾਂ ਸਟਾਫ ਵਧੀਆ ਮਿਲਣਸਾਰ ਤੇ ਬੜੀ ਲੱਗਦੇ, ਜੇ ਨਹੀਂ ਵੀ ਪਵਾਈ ਤਾਂ ਵੀ ਉੱਦਾਂ ਵਧੀਆ ਬੰਦੇ ਮਿਲਣਸਾਰ ਨੇ। ਉਹ ਜਦੋਂ ਪਤਾ ਲੱਗਾ ਵੀ ਸਕੀਮ ਚੱਲਦੀ ਹੈ, ਫਿਰ ਥੋੜਾ ਜ਼ਿਆਦਾ ਪਵਾਉਣ ਲੱਗ ਗਏ।
ਮਤਲਬ ਜਦੋਂ ਤੁਸੀਂ ਜਿਹੜਾ ਨਵਾਂ ਪੈਟਰੋਲ ਆਇਆ ਪਚਾਨਵੇਂ, ਉਹ ਪਾਵਰ ਤੋਂ ਆਇਆ ਸੀ ਜਾਂ ਵੈਸੇ ਹੀ ਨਾਰਮਲ ਸੀ?
ਨਾਰਮਲ ਚੱਲਦਾ ਗੱਡੀ ਚ।
ਮਤਲਬ ਹੋ ਵੀ ਹੋ ਗਿਆ ਵੀ ਹੁਣ ਨਿਕਲੂਗਾ ਤਾਂ ਮੈਂ ਲੈ ਲਓ, ਹਨਾ?
ਹਾਂਜੀ, ਹਾਂਜੀ।
ਤੇ ਟੀਵੀ ਵਾਲੇ ਵੀ ਸ਼ਾਇਦ ਇੱਥੇ ਸੀਗੇ, ਮੈਂ ਆਈਫੋਨ ਵਾਲੇ ਮੁੰਡੇ ਨੂੰ ਪੁੱਛ ਲੈਣਾ, ਉਹਨੂੰ ਆਈਫੋਨ ਨਿਕਲਿਆ, ਸਭ ਤੋਂ ਬੜਾ ਭਾਈ ਕਹਿੰਦੇ ਬਹੁਤ ਵੱਡੀ ਗੱਲ ਆ। ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਪਿੰਡ ਮੰਦਰ ਦੇ ਨਾਲ ਹੀ ਤੇ ਨਾਮ ਮੇਰਾ ਬਲਜੀਤ ਸਿੰਘ।
ਅੱਛਾ ਜੀ। ਤੇ ਆਈਫੋਨ ਨਿਕਲਿਆ, ਤੁਸੀਂ ਤੁਸੀਂ ਪੈਟਰੋਲ ਅਹ, ਕਿਸ ਤਰੀਕੇ ਨਾਲ ਪਾਇਆ ਸੀ? ਵੀ ਇਹੀ ਸੀ ਬਾਰ-ਬਾਰ ਪਾਓਗੇ, ਉੱਪਰ ਬਾਰ ਲੈ ਲਈਏ ਤੇ ਨਿਕਲ ਆਵੇ, ਕਿ ਵੈਸੇ ਰੂਟੀਨ ਚ ਪਾਇਆ ਸੀ?
ਨਹੀਂ, ਸਾਡਾ ਰੂਟੀਨ 'ਚ ਵੀ ਮੈਂ ਮੋਸਟਲੀ ਇੱਥੇ ਹੀ ਆਉਣਾ ਵਾ, ਤੇ ਪੈਟਰੋਲ ਵਗੈਰਾ ਜਿੰਨੀ ਵੀ ਫਿਲਿੰਗ ਹੁੰਦੀ ਹੈ ਸਾਡੀ ਗੱਡੀ ਦੀ, ਬਾਈਕ ਦੀ, ਸਾਡੀ ਇੱਥੇ ਫਿਲਿੰਗ ਹੁੰਦੀ ਹੈ ਤੇ ਅਸੀਂ ਇੱਥੇ ਫਿਲਿੰਗ ਪਾਉਂਦੇ।
ਠੀਕ ਹੈ। ਤੇ ਅਹ, ਮਤਲਬ ਕਿੰਨਾ ਉਹਦੇ ਤੁਸੀਂ ਕਿਹੜਾ ਪਾਇਆ ਸੀ, ਪਾਵਰ ਚੁਰਾਨਵੇਂ ਪਾਇਆ ਕਿ ਦੂਜਾ ਪਾਇਆ ਸੀ?
ਨਹੀਂ ਨਹੀਂ, ਨਾਰਮਲ ਪੈਟਰੋਲ ਹੀ ਪਵਾਇਆ ਸੀ ਬਾਈਕ।
ਨਾਰਮਲ, ਠੀਕ ਹੈ। ਕਿਵੇਂ ਲੱਗਦਾ ਪਿਆ ਵੈਸੇ?
ਬੋਲ ਕੇ ਤਾਂ ਮੈਂ ਦੱਸ ਨਹੀਂ ਸਕਦਾ, ਬਹੁਤ ਜ਼ਿਆਦਾ
ਨਹੀਂ ਇੰਨੀ ਖੁਸ਼ੀ ਹੈ।
ਬਹੁਤ ਜ਼ਿਆਦਾ ਖੁਸ਼ੀ।
ਬਿਲਕੁਲ। ਤੇ ਅਹ, ਬਿਲਕੁਲ ਜੀ, ਜਿਵੇਂ ਅਹ, ਕਾਫੀ ਮਹਿੰਗਾ ਆਈਫੋਨ ਆ ਤੇ ਜਿਹੜਾ ਉਹ ਨਿਕਲਿਆ ਹੈਗਾ ਤੇ ਕਾਫੀ ਖੁਸ਼ੀ ਵੀ ਆ। ਦੱਸਿਆ ਵੀ ਦੱਸਣਾ ਤਾਂ ਬੜਾ ਔਖਾ ਹੈ, ਪਰ ਖੁਸ਼ੀ ਚਲੋ ਉਹਨਾਂ ਨੇ ਸਾਂਝੀ ਸਾਡੇ ਨਾਲ ਕਰ ਲਈ ਹੈਗੀ। ਕੰਪਨੀ ਵੱਲੋਂ ਜਿਹੜਾ ਇਹ ਕਨਸੈਪਟ ਲਿਆਂਦਾ ਗਿਆ ਸੀਗਾ ਤਾਂ ਉਹਨੂੰ ਸਿਰੇ ਵੀ ਚੜਾਇਆ ਗਿਆ ਤੇ ਕਾਫੀ ਟੀਵੀ ਵਾਲੇ ਵੀ ਬੰਦੇ ਸੀਗੇ ਇੱਥੇ, ਛੱਤ ਨੇ ਨੇ ਹੋਣੇ ਆ ਤੇ ਮਸ਼ੀਨ ਵਾਲੇ ਬਾਈਆਂ ਨੇ ਵੀ ਦੱਸਤਾ। ਤੇ ਬਾਕੀ ਕੰਪਨੀ ਨਾਲ ਅਹ, ਹੁਣ ਤੁਸੀਂ ਹੋਰ ਤੁਸੀਂ ਚਲੋ ਮੇਰਾ ਖਿਆਲ ਤੁਹਾਡਾ ਵੀ ਚਾਹੁੰਦਾ ਹੈਗਾ, ਕੀ ਕਹੋਗੇ ਤੁਸੀਂ?
ये कैंपेन हमने अपने कस्टमर्स के लिए किया गया था। हमारे कस्टमर जो हमारे आउटलेट पे विजिट करते हैं, तो हम चाहते हैं कि वो हमारे आउटलेट्स पे आते हैं तो उसको हमें कुछ स्कीम रखें। तो हमने ये दिवाली में कैंपेन लॉन्च किया था। अपने कस्टमर जो स्कीम कस्टमर हम बोलते हैं, तो एच पी सी हमेशा बिलीव करता है हैप्पीनेस डिलीवर करने के लिए, तो हमारा टैगलाइन भी है डिलीवरिंग हैप्पीनेस करके, तो हमारा मेन मोटो वही है।
ਬਿਲਕੁਲ, ਅਹ ਮਤਲਬ ਆਮ ਲੋਕਾਂ ਨੂੰ ਕਹਿੰਦੇ ਨੇ ਖੁਸ਼ ਰੱਖਣ ਲਈ ਤੇ ਉਹਨਾਂ ਨੂੰ ਕੋਈ ਨਾ ਕੋਈ ਉਸ ਤਰ੍ਹਾਂ ਦੇ ਇਨਾਮ ਦੇ ਕੇ ਸਹੂਲਤ ਜਿਹੜੀ ਪ੍ਰਦਾਨ ਕਰਨ ਲਈ ਕੰਪਨੀ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ, ਜਿਹਦੇ ਵਿੱਚ ਕਾਮਯਾਬ ਵੀ ਹੋਏ ਆ ਤੇ ਬਾਘੇ ਪੁਰਾਣੇ ਏਰੀਏ ਦੇ ਕੁਝ ਲੋਕਾਂ ਨੂੰ ਜਿਹੜੇ ਇਨਾਮ ਵੱਡੇ ਨਿਕਲੇ ਤੇ ਖਾਸ ਕਰਕੇ ਜਿਹੜਾ ਆਈਫੋਨ ਨਿਕਲਿਆ ਹੈਗਾ ਤੇ ਉਹਦੇ ਨਾਲ ਖੁਸ਼ੀ ਹੈ ਜਿਹੜੀ ਬੜੀ ਸਾਂਝੀ ਕੀਤੀ ਗਈ। ਤੇ ਇਸ ਅਗਰਵਾਲ ਸਰਵਿਸ ਸਟੇਸ਼ਨ ਤੋਂ ਸਾਰਾ ਕੁਝ ਇਹ ਕੀਤਾ ਗਿਆ ਤੇ ਅਮਿਤ ਗ- ਅ, ਅਗਰਵਾਲ ਦੀ ਰਹਿਨਮਾਈ ਥੱਲੇ। ਉਮੀਦ ਕਰਦੇ ਹਾਂ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋ, ਸਾਡਾ ਪੇਜ ਫਾਲੋ। ਕੈਮਰਾਮੈਨ ਰਾਜ ਬਰਾੜ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ, ਬਾਘਾ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾਪੁਰਾਣਾ ਵਿੱਚ ਵੀ ਖੁੱਲ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ।